ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਹਾਂ ਜਹੂਰੇ, ਤੇ ਤੁਸੀਂ ਦੇਖ ਹੀ ਸਕਦੇ ਹੋ ਤੇ ਗੁਣਕਾਰੀ ਬੂਟਿਆਂ ਦਾ ਗਿਆਨ ਰੱਖਣ ਵਾਲੇ ਬਾਬਾ ਜੀ ਮੇਰੇ ਨਾਲ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਟਾਈਮ ਦੇਣ ਲਈ।
ਤੁਹਾਡਾ ਧੰਨਵਾਦ।
ਤੇ ਕੁਝ ਲੋਕਾਂ ਦੇ ਜਿੱਦਾਂ ਪੱਥਰੀ ਹੋ ਜਾਂਦੀ ਆ, ਤੇ ਪੱਥਰੀ ਦੀ ਕਾਫੀ ਜਿੱਦਾਂ ਪੇਨ ਹੁੰਦੀ ਆ ਤੇ ਉਹ ਮਤਲਬ ਸਹਿਣ ਨਹੀਂ ਹੁੰਦੀ, ਤੇ ਕੁਝ ਲੋਕਾਂ ਦੇ ਪੇਨ ਘੱਟ ਹੁੰਦੀ ਆ, ਮੱਠੀ ਮੱਠੀ ਪੇਨ ਹੁੰਦੀ ਆ, ਤੇ ਉਹ ਮੱਠੀ ਮੱਠੀ ਪੇਨ ਵਾਲਿਆਂ ਚੋਂ ਮੈਂ ਵੀ ਆ ਬਾਬਾ ਜੀ, ਠੀਕ ਆ। ਤੇ ਮੈਂ ਪਿਛਲੇ 2-3 ਸਾਲਾਂ ਤੋਂ ਇਸ ਚੀਜ਼ ਨਾਲ ਜੂਝ ਰਿਹਾ ਆ, ਕਦੀ ਘਟ ਜਾਂਦੀਆਂ ਕਦੀ ਵੱਧ ਜਾਂਦੀਆਂ ਲੱਗਦੀਆਂ ਆ।
ਬੰਦ
ਤੇ ਮੈਂ ਪਿੱਛੇ ਜਿਹੇ ਜਿੱਦਾਂ ਪਰੇਸ਼ਾਨ ਸੀ, ਮੈਂ ਬਾਬਾ ਜੀ ਨਾਲ ਗੱਲ ਕੀਤੀ, ਮੈਂ ਕਿਹਾ ਬਾਬਾ ਜੀ ਕੋਈ ਦੱਸੋ ਇਹਦਾ ਹੱਲ। ਤੇ ਇੱਦਾਂ ਹੀ ਬੈਠੇ ਸੀ ਉੱਧਰ ਬਾਬਾ ਜੀ ਦੀ ਜਿੱਥੇ ਇੱਥੇ ਜਗ੍ਹਾ ਬਣੀ ਬਹਿਣ ਦੀ, ਉੱਥੇ ਗੱਲ ਕਰ ਰਹੇ ਸੀਗੇ, ਤੇ ਬਾਬਾ ਜੀ ਨੂੰ ਇੱਕਦਮ ਧਿਆਨ ਚ ਆਇਆ, ਕਹਿੰਦੇ ਯਾਰ ਤੁਹਾਨੂੰ ਇੱਕ ਬਹੁਤ ਹੀ ਗੁਣਕਾਰੀ ਚੀਜ਼ ਦਿਖਾਉਂਦੇ ਆ ਤੇ ਤੁਹਾਨੂੰ ਖਿਲਾਉਂਦੇ ਵੀ ਆ। ਤੇ ਉਸੇ ਸਿਲਸਿਲੇ ਵਿੱਚ ਮੈਂ ਬਾਬਾ ਜੀ ਨੂੰ ਇੱਧਰ ਲੈ ਕੇ ਆਇਆ ਜੰਗਲ ਵਿੱਚ ਉਹਨਾਂ ਦੇ ਦੁਬਾਰਾ, ਕਿ ਬਾਬਾ ਜੀ ਦੱਸੋ ਕਿਹੜੀ ਚੀਜ਼ ਆ ਜਿਹੜੀ ਤੁਸੀਂ ਮੈਨੂੰ ਖਾਣ ਨੂੰ ਕਿਹਾ ਸੀਗਾ, ਤੁਸੀਂ ਦੱਸੋ।
ਪੱਥਰ ਪੱਥਰ ਚੱਟ ਜੀ ਹੱਥ।
ਹਾਂਜੀ ਹਾਂਜੀ, ਤੇ ਉਹਦੇ ਲਾਗੇ ਹੀ ਚੱਲਦੇ ਆ। ਤੇ ਮੈਂ ਉੱਦਾਂ ਸਪੈਸੀਫਿਕਲੀ ਦੱਸਣਾ ਚਾਹੁੰਦਾ, ਕਿਡਨੀ ਸਟੋਨ ਦੀ ਗੱਲ ਕਰ ਰਿਹਾ ਮੈਂ, ਬਾਕੀ ਬਾਬਾ ਜੀ ਦੱਸਣਗੇ ਵੀ ਇਹ ਮਤਲਬ ਕਿ ਕਿਸੇ ਵੀ ਸਟੋਨ ਲਈ ਬੈਨੀਫੀਸ਼ੀਅਲ ਆ ਕਿ ਸਿਰਫ ਕਿਡਨੀ ਸਟੋਨ ਲਈ। ਹਲੋ ਬਾਬਾ ਜੀ, ਇਹ ਹਾਂਜੀ, ਪਹਿਲਾਂ ਤਾਂ ਤੁਹਾਨੂੰ ਜੋ ਹੈਗਾ ਇਹ ਬੂਟਾ ਦਿਖਾਉਂਦੇ ਆ, ਤੇ ਉਹਦਾ ਫਿਰ ਬਾਬਾ ਜੀ ਨਾਮ ਵੀ ਦੱਸਣਗੇ।
ਆਹ ਦੇਖੋ ਜੀ,
ਲਓ ਜੀ ਬਾਬਾ ਜੀ, ਹੁਣ ਤੁਸੀਂ ਨਾਮ ਵੀ ਦੱਸੋ ਸਾਡੇ ਸਾਰੇ ਦਰਸ਼ਕਾਂ ਨੂੰ।
ਅਸੀਂ ਪੱਥਰ ਚਾਟੀ ਕਹਿੰਦੇ ਜੀ ਇਹਨੂੰ।
ਅੱਛਾ, ਪੱਥਰ ਚੱਟ ਆ ਜੀ, ਬਿਲਕੁਲ। ਤੇ
ਬਾਕੀ ਇਹਦਾ ਖਾਸ ਗੁਣ ਇਹ ਆ, ਤੁਸੀਂ ਇਹਦਾ ਪੱਤਾ ਤੋੜ ਕੇ ਮਿੱਟੀ 'ਚ ਛੱਡ ਦਿਓ, ਇਹਨੂੰ ਹੀ ਜੜ੍ਹਾਂ ਨਿਕਲ ਆਉਂਦੀਆਂ।
ਹਾਂਜੀ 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 ਹਾਂਜੀ, ਇਹ ਤੁਸੀਂ ਇੱਕ ਗੱਲ ਮੈਨੂੰ ਜਿੱਦਾਂ ਜਦੋਂ ਮੈਨੂੰ ਖਿਲਾਇਆ ਸੀ ਪੱਤਾ ਇਹ, ਤੇ ਉਹਦੇ ਬਾਰੇ ਦੱਸੀ ਸੀ ਗੱਲ।
ਹਾਂ, ਇੱਦਾਂ ਹੀ ਆਹ ਦੇਖੋ, ਨਾਲ ਜਿੱਥੇ ਕਿਤੇ ਲੱਗੀ ਟਾਹਣੀ ਉੱਥੇ ਬੂਟਾ ਬਣ ਗਿਆ।
ਹਾਂਜੀ ਜੀ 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 ਜੀ, ਆਹ ਦੇਖੋ ਇੱਥੇ ਬਹੁਤ ਸਾਰੇ ਬੂਟੇ ਆ। ਆਹ ਦੇਖਿਓ, ਮੈਂ ਤੁਹਾਨੂੰ ਇੱਥੇ ਦਿਖਾਵਾਂ, ਕੁਛ ਤਾਂ ਸਾਡੇ ਪੈਰਾਂ ਥੱਲੇ ਵੀ ਆ ਗਏ ਬਾਬਾ ਜੀ ਪਿੱਛੇ ਜਦੋਂ ਤੁਸੀਂ ਆ ਰਹੇ ਨਾ ਹੁਣ ਤੁਸੀਂ, ਇੱਕ ਦੋ ਸਾਡੇ ਪੈਰਾਂ ਥੱਲੇ ਵੀ ਆ ਗਏ।
ਹਾਂਜੀ,
ਆਹ ਦੇਖੋ, ਆਹ ਦੇਖੋ, ਮੇਰੇ ਵੀ ਪੈਰ ਥੱਲੇ ਮਾੜਾ ਆ ਗਿਆ ਸੀ, ਕਿਉਂਕਿ ਥੋੜ੍ਹਾ ਤੁਰਨਾ ਡਿਫੀਕਲਟ ਹੋ ਗਿਆ। ਇੱਥੇ ਕਾਫੀ ਸਾਰੇ ਮਤਲਬ ਕਿ ਵੀ ਹੈਗੇ ਆ। ਆਹ ਆਇਆ ਸੀ ਥੱਲੇ, ਆਹ ਦੇਖੋ, ਤੇ ਆਹ ਦੇਖੋ। ਤੇ ਮੈਂ ਆਪ ਪਰਸਨਲ ਐਕਸਪੀਰੀਅੰਸ ਜਿਹੜਾ ਮੇਰਾ ਹੈਗਾ ਇਸ ਜਿੱਦਾਂ ਪੱਥਰ ਚੱਟ ਨੂੰ ਲੈ ਕੇ, ਮੇਰਾ ਪਰਸਨਲ ਐਕਸਪੀਰੀਅੰਸ ਇਹ ਹੈ ਕਿ ਮੈਂ ਜਿੱਦਾਂ 3-4 ਦਿਨ ਤੋਂ ਖਾ ਰਿਹਾ, ਮੈਨੂੰ ਰਿਲੀਫ ਹੈਗਾ ਆ ਜੋ ਮੈਂ ਮਹਿਸੂਸ ਕਰ ਰਿਹਾ ਆ। ਇਸ ਤੋਂ ਇਲਾਵਾ ਜਿੱਦਾਂ ਕਿ ਕਦੀ ਵੀ ਕਿਸੇ ਤੇ ਜਿੱਦਾਂ ਪੱਥਰੀ ਹੁੰਦੀ, ਜਿੱਦਾਂ ਮੈਂ ਦੱਸਿਆ ਕਿ ਮੇਰੇ ਵੀ ਹੈਗੀ ਆ, ਤੇ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਵੋ, ਉਹਦਾ ਤਾਂ ਬੈਨੀਫਿਟ ਹੁੰਦਾ ਹੀ ਹੁੰਦਾ ਆ। ਤੇ ਇਹਦਾ ਆਪਣਾ ਬੈਨੀਫਿਟ ਆ, ਆਪਣੇ ਅਲੱਗ ਤੌਰ 'ਤੇ ਖੋਰਦਾ ਆ, ਤੇ ਪਾਣੀ ਜਿਹੜਾ ਆ ਉਹਨੂੰ ਕੱਢਣ ਦੇ ਵਿੱਚ ਮਦਦ ਕਰਦਾ ਆ, ਜਿੱਦਾਂ ਕਾਫੀ ਸਾਰੀ ਜਿੱਦਾਂ ਤੁਸੀਂ ਪਾਣੀ ਪੀਂਦੇ ਆ। ਤੇ ਹੋਰ ਬਾਬਾ ਜੀ ਤੁਸੀਂ ਦੱਸੋ ਉਹਦੇ ਬਾਰੇ ਹੋਰ ਕੁਛ।
ਠੀਕ ਹੀ ਹੈ ਜੀ ਇਹ ਹੀ।
ਹਾਂਜੀ
ਇਹ ਠੀਕ ਆ। ਹੋਰ ਫੋੜਿਆਂ ਪਾੜਿਆਂ ਤੇ ਬੰਨ੍ਹ ਲੈਂਦੇ ਜੀ ਕਈ, ਉਹ ਗੁੰਮ ਗੁੰਮ ਫੋੜਾ ਹੋਵੇ ਉੱਤੇ ਬੰਨ੍ਹਦੇ ਆ।
ਹਾਂਜੀ ਹਾਂਜੀ, ਇਹ ਵੀ ਸੀ, ਸਾਨੂੰ ਤਾਂ ਬਚਪਨ 'ਚ ਇਹੀ ਸੀ ਜੀ ਦੱਸਿਆ।
ਅੱਛਾ ਜੀ।
ਹਾਂ,
ਇਹਨੂੰ ਜਿੱਦਾਂ ਕਿੱਦਾਂ ਬੰਨ੍ਹਦੇ ਆ ਜੀ ਗੁੰਮ ਜਾਂ ਫੋੜੇ ਦੇ ਉੱਤੇ?
ਪੱਤੇ ਨੂੰ ਤੇਲ ਤੂਲ ਲਾ ਕੇ ਮਾੜਾ ਜਿਹਾ ਕੋਸਾ ਜਿਹਾ ਕਰਕੇ ਉੱਤੇ ਬੰਨ੍ਹ ਦਿਓ, ਫੋੜਾ ਪੱਕ ਜਾਂਦਾ ਹੈ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਨਹੀਂ, ਇਹ ਜਿਹੜੀ ਤੁਸੀਂ ਗੱਲ ਕੀਤੀ ਨਾ, ਮੈਨੂੰ ਤਾਂ ਪੱਥਰ ਚੱਟ ਦਾ ਬਚਪਨ ਤੋਂ ਇਹੀ ਪਤਾ ਹੁੰਦਾ ਸੀ ਬਾਬਾ ਜੀ, ਸਾਡੇ ਫੋੜੇ ਨਿਕਲਦੇ ਹੁੰਦੇ ਸੀ ਤੇ ਪੱਥਰ ਚੱਟ ਦਾ ਪੱਤਾ ਲਿਆਓ ਜੀ ਕਿਤੋਂ, ਕਹਿੰਦੇ ਉਹਨੂੰ ਫੋੜੇ ਤੇ ਬੰਨ੍ਹ ਲਓ, ਉਹਦੇ ਨਾਲ ਕੀ ਹੁੰਦਾ ਸੀ, ਉਹਦਾ ਮੂੰਹ ਬਣ ਜਾਂਦਾ ਸੀ, ਹੈ ਨਾ, ਉਹ ਛੇਤੀ ਪੱਕ ਜਾਂਦਾ ਸੀ, ਮੂੰਹ ਬਣ ਜਾਂਦਾ ਸੀ ਤੇ ਉਹਦੇ ਵਿੱਚੋਂ ਪਾਕ ਨਿਕਲ ਆਉਂਦੀ ਹੁੰਦੀ ਸੀ।
ਹਾਂਜੀ, ਮੂੰਹ ਬਣ ਜਾਂਦਾ। ਬਸ ਬਸ।
ਇਹ ਮੈਨੂੰ ਪਤਾ ਹੁੰਦਾ ਸੀ ਪੱਥਰ ਚੱਟ ਦਾ, ਪੱਥਰ ਚੱਟ ਦਾ ਮੈਨੂੰ ਇਹ ਨਹੀਂ ਪਤਾ ਸੀ, ਪਰ ਇਹਦਾ ਨਾਮ ਜਿਹੜਾ ਲਿਖਿਆ ਬੋਲਿਆ ਜਾਂਦਾ ਪੱਥਰ ਚੱਟ, ਉਹ ਤੋਂ ਫਿਰ ਗੱਲ ਨਿਕਲ ਕੇ ਆਈ ਸੀ, ਮੈਨੂੰ ਪਤਾ ਲੱਗੀ, ਤਾਂਹੀਓ ਤਾਂ ਕਹਿੰਦੇ ਨਾਮ ਰੱਖਿਆ ਇਹ ਪੱਥਰ ਚੱਟ।
ਹਾਂ,
ਅੱਛਾ, ਹੋਰ ਵੀ ਇਹਦਾ ਕੋਈ ਗੁਣ ਹੈਗਾ ਜੀ, ਜਿੱਦਾਂ ਪੱਥਰੀ ਦੀ ਪ੍ਰੋਬਲਮ ਲਈ ਹੁੰਦਾ ਆ ਤੇ ਇੱਕ ਫੋੜਾ ਫਿੰਸੀ ਦੇ ਉੱਤੇ ਪਕਾਉਣ ਕਰਨ ਲਈ?
ਹੋਰ ਮੈਨੂੰ ਇੰਨਾ ਹੀ ਪਤਾ ਜੀ।
ਅੱਛਾ ਜੀ, ਅੱਛਾ। ਤੇ ਇਹ ਸਾਡੇ ਆਮ ਨਹੀਂ ਹੁੰਦਾ ਮੈਨੂੰ ਲੱਗਦਾ ਹੈ,
ਆਮ ਹੁੰਦੇ ਆ ਜੀ, ਅਸੀਂ ਨਹੀਂ ਗੌਰ ਕਰਦੇ।
ਇਹ ਸਾਡੇ ਇਹ ਤਾਂ ਲੋਕਾਂ ਨੇ ਗਮਲਿਆਂ 'ਚ ਲਾਏ ਹੁੰਦੇ ਉੱਦਾਂ, ਪਰ ਆਮ ਨਹੀਂ ਜਿੱਦਾਂ ਤੁਹਾਡੇ ਇੱਥੇ ਜੰਗਲਾਂ ਦਾ ਆਮ ਆ। ਦੇਖੋ ਇਹ ਜਿੱਦਾਂ ਹੁਣ ਮੰਨ ਲਓ ਮੈਂ ਕਿਸੇ ਜ਼ਮੀਨ 'ਚ ਜਾ ਕੇ ਇੱਕ ਬੂਟਾ ਜਾਂ ਦੋ ਚਾਰ ਬੂਟੇ ਬੀਜ ਦਿੰਦਾ, ਉਹ ਫਿਰ ਵਧੀ ਜਾਣਾ ਹੈ।
ਲਾ ਦਿਓ, ਵੱਧ ਜਾਣਾ ਬਥੇਰਾ। ਹਾਂ,
ਠੀਕ ਆ, ਚਲੋ ਸਹੀ ਆ ਫਿਰ। ਤੇ ਇਹ ਵੀ ਬਾਬਾ ਜੀ ਕੋਲ ਇੱਕ ਬੂਟਾ ਲੈ ਕੇ ਨਾ ਛੱਡ ਦੇਣਾ ਆਪਾਂ ਤੇ ਦੇਖਦੇ ਕਿੱਥੇ ਕਿੱਥੇ ਕਿੰਨਾ ਕਿੰਨਾ ਵਾਧਾ ਆ ਉੱਥੇ ਜਾ ਕੇ। ਤੇ ਚਲੋ ਮੈਨੂੰ ਸਾਰੇ ਜਾਣੇ ਦੱਸਿਓ ਕਿ ਤੁਹਾਨੂੰ ਇਹ ਵਲੌਗ ਕਿਸ ਤਰ੍ਹਾਂ ਦਾ ਲੱਗਾ, ਇਹ ਜਿਹੜੀ ਜਾਣਕਾਰੀ ਪੱਥਰ ਚੱਟ ਬਾਰੇ ਆ ਕੀ ਤੁਹਾਨੂੰ ਪਹਿਲਾਂ ਤੋਂ ਪਤਾ ਸੀ? ਜੇ ਨਹੀਂ ਪਤਾ ਸੀ ਤਾਂ ਪਲੀਜ਼ ਜ਼ਰੂਰ ਦੱਸਿਓ। ਤੇ ਜਾਂ ਇਸ ਤੋਂ ਇਲਾਵਾ ਜੇ ਤੁਹਾਨੂੰ ਇਸ ਪੱਥਰ ਚੱਟ ਦਾ ਜੋ ਅਸੀਂ ਨਾਮ ਦੱਸਿਆ ਤੁਹਾਨੂੰ ਪੱਥਰ ਚੱਟ, ਸਾਡੀ ਇੱਧਰ ਲੈਂਗੁਏਜ 'ਚ ਪੱਥਰ ਚੱਟ ਬੋਲਿਆ ਜਾਂਦਾ, ਕਿਸੇ ਹੋਰ ਪਾਸੇ ਇਹਨੂੰ ਕੀ ਬੋਲਿਆ ਜਾਂਦਾ ਸਾਨੂੰ ਜ਼ਰੂਰ ਦੱਸਿਓ। ਜੇ ਕਿਸੇ ਨੂੰ ਇਸ ਦੇ ਬਾਰੇ ਹੋਰ ਗੁਣ ਪਤਾ ਆ ਉਹ ਵੀ ਦੱਸਿਓ। ਠੀਕ ਆ ਜੀ, ਧੰਨਵਾਦ ਤੁਹਾਡਾ, ਧੰਨਵਾਦ ਬਾਬਾ ਜੀ ਬਹੁਤ ਬਹੁਤ ਜੀ ਤੁਹਾਡਾ ਇਹ ਇਨਫੋਰਮੇਸ਼ਨ ਦੇਣ ਲਈ ਜੀ।
ਤੁਹਾਡਾ ਵੀ।
ਸਤਿ ਸ਼੍ਰੀ ਅਕਾਲ।
ਸੱਚੀ।